ਲੈ ਵੀ ਦੋਸਤੋ, ਅੱਜ ਆਪਾਂ ਨਾ ਬਾਬਾ ਬਹਾਲ ਦਾਸ ਜੀ ਦੇ ਡੇਰੇ ਦੇ ਵਿੱਚ ਆਏ ਸੀਗੇ। ਜਿਹੜਾ ਇਹ ਡੇਰਾ ਪੈਂਦਾ ਸੀ ਨਾ, ਇਹ ਚਾਰੇ ਪਿੰਡਾਂ ਦੀ ਜੂਹ ਦੇ ਵਿੱਚ ਪੈਂਦਾ। ਤਾਂ ਇੱਥੇ ਆਉਣ ਤੇ ਪਤਾ ਲੱਗਦਾ ਜੀ, ਇੱਕ ਨਾ ਮੈਂ ਤੁਹਾਨੂੰ ਆਹ ਮਸ਼ੀਨ ਲੈ ਕੇ ਆਇਆ ਸੀਗਾ, ਟੋਕੇ ਵਾਲੀ ਮਸ਼ੀਨ ਆ ਇਹ। ਤੇ ਬਾਬਾ ਜੀ ਨਾਲ ਮੈਂ ਗੱਲਬਾਤ ਜਦੋਂ ਕਰੀ, ਬਾਬਾ ਜੀ ਨੂੰ ਮੈਂ ਪੁੱਛਿਆ ਇਹਦੇ ਬਾਰੇ ਵੀ ਕਿੰਨੇ, ਬਾਬਾ ਜੀ ਇਹ ਪੁਰਾਣੀ ਬਹੁਤ ਹੋ ਸਕਦੀ ਹੈ। ਕਹਿੰਦਾ ਵੀ ਇਹ ਅ, ਸਾਲਾਂ ਤੋਂ ਅ, ਵੀ ਮੰਨ ਕੇ ਚਲੋ ਆਪਾਂ ਇਹ ਕਹਿ ਸਕਦੇ ਹਾਂ ਵੀ ਸੌ ਸਾਲ ਵੀ ਪੁਰਾਣੀ ਮਸ਼ੀਨ ਆ। ਤੇ ਪਹਿਲਾਂ ਇੱਥੇ ਮਹਾਂਪੁਰਸ਼ ਨੇ ਲਿਆਂਦੀ ਸੀਗੀ, ਉਵੇਂ ਯੁੱਕਰੀ ਅੱਜ ਵੀ ਇਹ ਕਾਇਮ ਆ ਗਈ। ਤੇ ਅੱਜ ਵਾਲੀਆਂ ਮਸ਼ੀਨਾਂ ਤਾਂ ਇਦਾਂ ਦੀਆਂ ਨਹੀਂ ਬਣਦੀਆਂ, ਇਹ ਪੁਰਾਣਾ ਕਲਚਰ ਜਿਹੜਾ ਅੱਜ ਵੀ ਇਸ ਡੇਰੇ ਦੇ ਵਿੱਚ ਸਾਂਭਿਆ ਪਿਆ। ਤੇ ਜਿਹੜੇ ਡੇਰੇ ਦੀ ਮੈਂ ਗੱਲਬਾਤ ਕਰਦਾ, ਇਹ ਚਾਰੇ ਪਿੰਡਾਂ ਦੀ ਜੂਹ ਦੇ ਵਿੱਚ ਡੇਰਾ ਗਾ, ਤੇ ਚਾਰੇ ਪਿੰਡਾਂ ਦੀ ਜੂਹ ਦੇ ਵਿੱਚ ਡੇਰਾ ਗਾ ਜੀ। ਇਸੇ ਜੇ ਮੈਂ ਚੱਕ ਮਘਾਣੀਆਂ ਪਿੰਡ ਦੀ ਗੱਲ ਕਰਾਂ ਤੇ ਚੱਕ ਮਘਾਣੀਆਂ ਪਿੰਡ ਦਾ ਜਿਹੜਾ ਰਕਬਾ, ਜ਼ਮੀਨ ਦਾ ਰਕਬਾ ਘੱਟੋ ਘੱਟ ਪੰਜ ਛੇ ਸੌ ਕਿੱਲਾ ਵਿੱਘਾ ਗਾ। ਤੇ ਉੱਥੇ ਇਕੱਲਾ ਇਹ ਡੇਰਾ ਗਾ ਮਹਾਂਪੁਰਸ਼ਾਂ ਦਾ, ਸੰਤ ਬਾਬਾ ਬਹਾਲ ਦਾਸ ਜੀ ਤੇ ਸੰਤ ਬਾਬਾ ਤੇਜਪੁਰੀ। ਉੱਥੇ ਇੱਕ ਮਸ਼ੀਨ ਪਈ ਆ ਜਿਹੜੀ ਜਿਹੜੀ ਇਹ ਮਸ਼ੀਨ ਆ ਲਗਭਗ ਸੌ ਦੋ ਸੌ ਸਾਲ ਪੁਰਾਣੀ ਮਸ਼ੀਨ ਆ, ਅੱਜ ਵੀ ਪੂਰੀ ਕਾਇਮ ਆ। ਜਦੋਂ ਵੀ ਇੱਥੇ ਡੇਰੇ ਦੇ ਵਿੱਚ ਰੰਗ ਰੋਗਨ ਰੋਗਨ ਕਰਦੇ ਨੇ ਤਾਂ ਉਹਨੂੰ ਵੀ ਨਾਲ ਦੀ ਨਾਲ ਰੰਗ ਕਰਦੇ ਨੇ। ਬਸ ਇੱਕ ਯਾਦਗਾਰੀ ਪਈ ਆ ਵੀ ਆਉਣ ਵਾਲੇ ਜਦੋਂ ਵੀ ਕੋਈ ਇੱਥੇ ਮੱਥਾ ਟੇਕਣ ਆਉਂਦੇ ਆ ਤਾਂ ਉਦੋਂ ਇਹ ਗੱਲ ਦਾ ਪਤਾ ਲੱਗਦਾ ਵੀ ਅੱਜ ਵੀ ਇਹ ਚੀਜ਼ ਸਹੀ ਸਲਾਮਤ ਪਈ ਆ ਡੇਰੇ ਦੇ ਵਿੱਚ। ਤੇ ਤੁਸੀਂ comment ਕਰਕੇ ਦੱਸਣਾ ਵੀ ਪਹਿਲਾਂ ਹੋਰ ਮਸ਼ੀਨਾਂ ਇੱਦਾਂ ਦੀਆਂ ਦੇਖੀਆਂ ਜਾਂ ਨਾ ਦੇਖੀਆਂ।